ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਇਲਾਕਾ ਨਿਵਾਸੀ ਤੇ ਨਗਰ ਨਿਵਾਸੀਆਂ ਨੂੰ ਪੁਰਜ਼ੋਰ ਅਪੀਲ ਕੀਤੀ ਜਾਂਦੀ ਹੈ ਕਿ ਸੱਤਵਾਂ ਕੁਸ਼ਤੀ ਦੰਗਲ ਮਹਾਂਪੁਰਸ਼ ਜੰਡਾਂ ਵਾਲਿਆਂ ਦੇ ਸਥਾਨ ਤੇ ਕਰਵਾਇਆ ਜਾ ਰਿਹਾ ਹੈ, ਸੋ ਵੱਧ ਚੜ੍ਹ ਕੇ ਇਹਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੇ ਇਲਾਕਾ ਨਿਵਾਸੀਆਂ ਨੂੰ ਪਿੰਡ ਡਹਿਰ ਦੀ ਸਮੂਹ ਪੰਚਾਇਤ ਅਤੇ ਐਨ ਆਰ I ਵੀਰਾਂ ਵੱਲੋਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਨੌਂ ਨਵੰਬਰ ਦਿਨ ਐਤਵਾਰ ਨੂੰ ਜੋ ਕਿ ਵੱਡਾ ਭਾਰੀ ਵਿਸ਼ਾਲ ਕੁਸ਼ਤੀ ਦੰਗਲ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਉੱਚ ਕੋਟੀ ਦੇ ਪਹਿਲਵਾਨ ਪਹੁੰਚ ਰਹੇ ਹਨ। ਆਪ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੇ ਇਲਾਕਾ ਨਿਵਾਸੀ ਦਿਨ ਐਤਵਾਰ ਨੌਂ ਨਵੰਬਰ ਨੂੰ ਸਾਡੇ ਪਿੰਡ ਡਹਿਰ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ।
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਨਗਰ ਨਿਵਾਸੀ ਪਿੰਡ ਡਹਿਰ ਵੱਲੋਂ ਆਪ ਸਭ ਨੂੰ ਖੁੱਲ੍ਹਾ ਨਗਰ ਵਾਸੀ ਦਾ ਪਾਸੇ ਪਿੰਡਾਂ ਪਿੰਡਾਂ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸੰਤਾਂ ਪੁਰਸ਼ਾਂ ਜੰਡਾਂ ਦੀ ਮਹਾਂ ਕਿਰਪਾ ਦੇ ਨਾਲ ਪਿੰਡ ਡਹਿਰ ਬਹੁਤ ਵਿਸ਼ਾਲ ਸੱਤਵਾਂ ਵਿਸ਼ਾਲ ਕੁਸ਼ਤੀ ਦੰਗਲ ਹੋ ਰਿਹਾ ਹੈ। ਐਨ ਆਰ I ਵੀਰ ਵੱਲੋਂ, ਨਗਰ ਪੰਚਾਇਤ ਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਆਪ ਸਭ ਨੂੰ ਖੁੱਲ੍ਹਾ ਸੱਦਾ ਦਿੱਤਾ ਜਾਂਦਾ ਹੈ ਕਿ ਭਾਈ ਪਿੰਡ ਡਹਿਰ ਨੂੰ ਨੌਂ ਨਵੰਬਰ ਦਿਨ ਐਤਵਾਰ ਨੂੰ ਆਪ ਸਭ ਜੀ ਸਾਡੇ ਪਿੰਡ ਦਰਸ਼ਨ ਦੇਣ ਦੀ ਕਿਰਪਾਲਤਾ ਕਰਿਓ। ਸੋ ਆਪ ਜੀ ਨੂੰ ਸਭ ਨੂੰ ਬੇਨਤੀ ਇਹ ਕਰਦੇ ਹਾਂ ਕਿ ਭਾਈ ਜੋ ਵੀ ਭਲਵਾਨ ਵੀਰਾਂ ਨੂੰ ਸ- ਸੱਦਾ ਪੱਤਾ ਦਿੱਤਾ ਹੋਇਆ ਹੈ, ਵੀ ਪਲੀਜ਼ ਉਹੀ ਸਾਡੇ ਪਿੰਡ ਨਗਰ ਪਿੰਡ ਡਹਿਰ ਪਹੁੰਚਣ ਤੇ ਆਪ ਸਭ ਜੀ ਨੂੰ ਲੰਗਰ ਪ੍ਰਸ਼ਾਦੇ ਵੱਲੋਂ ਕੋਈ ਵਾਹਿਗੁਰੂ ਦੀ ਕਿਰਪਾ ਦਾ ਸਭ ਕੁ ਭਰਪੂਰ ਹੋਏਗਾ। ਤੇ ਆਪ ਜੀ ਨੂੰ ਬੇਨਤੀ ਹੈ ਕਿ ਸਾਡੇ ਪਿੰਡ ਡਹਿਰ ਨੌਂ ਨਵੰਬਰ ਦਿਨ ਐਤਵਾਰ ਨੂੰ ਖੁੱਲ੍ਹਾ ਸੱਦਾ ਦਿੱਤਾ ਜਾਂਦਾ ਹੈ। ਲਾਗ ਨਗਰ ਨਿਵਾਸੀ ਜੋ ਵੀ ਸਾਡੇ ਬੰਨੇ ਚੰਨੇ ਦੇ ਲੋਕ ਆ, ਸਭ ਨੂੰ ਸਾਡੇ ਪਿੰਡ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਤੇ ਆਪ ਜੀ ਨੂੰ ਖੁੱਲ੍ਹਾ ਸੱਦਾ ਹੈ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਮੂਹ ਨਗਰ ਇਲਾਕਾ ਨਿਵਾਸੀਆਂ ਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਵੇਗੀ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਵੱਡਾ ਕੁਸ਼ਤੀ ਦੰਗਲ ਧੰਨ ਧੰਨ ਬਾਬਾ ਜੀ ਜੰਡਾ ਜੀ ਦੇ ਅ, ਅਪਾਰ ਕਿਰਪਾ ਦੇ ਨਾਲ ਪਿੰਡ ਡਹਿਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵੱਡਾ ਕੁਸ਼ਤੀ ਦੰਗਲ ਨੇੜੇ ਸ਼੍ਰੀ ਚਮਕੌਰ ਸਾਹਿਬ, ਜ਼ਿਲ੍ਹਾ ਰੂਪਨਗਰ। ਧੰਨ ਧੰਨ ਜੰਡਾ ਜੀ ਮਹਾਰਾਜ ਜੀ ਦੀ ਵੱਡੀ ਅਪਾਰ ਕਿਰਪਾ ਹੈ, ਉਹਨਾਂ ਨੂੰ ਯਾਦ ਕਰਦੇ ਹੋਏ ਇਹ ਵਿਸ਼ਾਲ ਕੁਸ਼ਤੀ ਦੰਗਲ ਜਿਹੜਾ ਕਰਵਾਇਆ ਜਾਂਦਾ ਹੈ। ਤਰੀਕ ਨੌਂ ਨਵੰਬਰ ਦਿਨ ਐਤਵਾਰ ਛੁੱਟੀ ਦਾ ਦਿਨ ਹੈ। ਸੋ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਆ, ਜਿਹੜੇ ਜਿਹੜੇ ਵੀ ਕੁਸ਼ਤੀ ਨੂੰ ਪਿਆਰ ਕਰਦੇ ਆ, ਡਹਿਰ ਪਿੰਡ ਵੱਲੋਂ, ਗ੍ਰਾਮ ਪੰਚਾਇਤ, ਛਿੰਝ ਕਮੇਟੀ, ਐਨ ਆਰ I ਵੀਰਾਂ ਵੱਲੋਂ ਸਾਰਿਆਂ ਨੂੰ ਸੱਦਾ ਦਿੱਤਾ ਜਾਂਦਾ ਹੈ। ਨਰੋਲ ਤੇ ਨਰੋਲ ਸੱਦਾ ਪੱਤਰ ਵਾਲੇ ਪਹਿਲਵਾਨ ਘੁਲਣਗੇ, ਇਹ ਸਾਰੇ ਨੋਟ ਕਰ ਲਿਓ। ਤੇ ਜਿੰਨੇ ਵੀ ਕੁਸ਼ਤੀ ਨੂੰ ਪਿਆਰ ਕਰਨ ਵਾਲੇ ਆ, ਉਹ ਸਾਰਿਆਂ ਨੇ ਪਹੁੰਚਣਾ ਹੈ। ਮੈਂ ਵੀ ਪਹੁੰਚ ਰਿਹਾ, ਮਾਂ ਬੋਲੀ ਪੰਜਾਬੀ ਦੇ ਨਾਲ ਸਾਂਝ ਪਾ ਰਿਹਾ, ਤੁਸੀਂ ਵੀ ਸਾਰਿਆਂ ਨੇ ਪਹੁੰਚਣਾ ਹੈ ਜੀ। ਵੀਡੀਓ ਨੂੰ ਸਾਰੇ ਜਰੂਰ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਇ- ਇਲਾਕਾ ਨਿਵਾਸੀਆਂ, ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਡਹਿਰ ਨੇੜੇ ਸ਼੍ਰੀ ਚਮਕੌਰ ਸਾਹਿਬ ਸੱਤਵਾਂ ਵਿਸ਼ਾਲ ਕੁਸ਼ਤੀ ਦੰਗਲ ਤਰੀਕ ਦਿਨ ਅ, ਦਿਨ ਐਤਵਾਰ ਨੌਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਕਰਵਾਇਆ ਜਾ ਰਿਹਾ ਹੈ। ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਉਸ ਦਿਨ ਪਿੰਡ ਡਹਿਰ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ।
ਜੰਡਾ ਵਾਲੇ ਬਾਬਾ ਜੀ ਦੀ ਕਿਰਪਾ ਨਾਲ ਪਿੰਡ ਡਹਿਰ ਗ੍ਰਾਮ ਪੰਚਾਇਤ ਐਨ ਆਰ I ਵੀਰਾਂ ਵੱਲੋਂ ਕੁਸ਼ਤੀ ਸੱਤਵਾਂ ਵਿਸ਼ਾਲ ਕੁਸ਼ਤੀ ਦੰਗਲ ਨੇੜੇ ਚਮਕੌਰ ਸਾਹਿਬ ਕਰਾਇਆ ਜਾ ਰਿਹਾ ਹੈ। ਦਿਨ ਐਤਵਾਰ ਨੌਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਆਪ ਸਭ ਨੇ ਆਪਣੀ ਹਾਜ਼ਰੀ ਭਰਨੀ ਹੈ ਜੀ।
ਨੌਂ ਨਵੰਬਰ ਦਿਨ ਐਤਵਾਰ ਜੀ, ਤੇ ਸਾਰੇ ਸੰਗਤ ਨੇ ਹੁੰਮ ਹੁਮਾ ਕੇ ਪਹੁੰਚਣਾ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੌਂ ਨਵੰਬਰ ਦਿਨ ਐਤਵਾਰ ਨੂੰ ਪਹੁੰਚੋ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।